ਖਬਰ ਲੁਧਿਆਣਾ ਦੇ ਵਪਾਰੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਵੱਡੀ ਖੁਸ਼ ਖਬਰ ਹੈ ਲੁਧਿਆਣਾ ਦੇ ਵਪਾਰੀਆਂ ਦੇ ਲਈ, ਕਿਉਂਕਿ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਭਾਜਪਾ ਤੋਂ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਹੁਣ ਸ਼ਾਮ ਤੱਕ ਜਿਹੜੇ ਕਿਸਾਨ ਨੇ, ਉਹਨਾਂ ਦੇ ਵੱਲੋਂ ਟਰੈਕ ਜਿਹੜੇ ਨੇ ਖਾਲੀ ਕਰ ਦਿੱਤੇ ਜਾਣਗੇ। ਦੇਖਿਆ ਜਾ ਸਕਦਾ ਸੀ ਕਿ ਵਪਾਰੀ ਜਿਹੜੇ ਨੇ ਕਾਫੀ ਜ਼ਿਆਦਾ ਆਪਣੇ ਕੰਮਾਂ ਕਾਰਾਂ ਨੂੰ ਲੈ ਕੇ ਖੱਜਲ ਖੁਆਰ ਹੁੰਦੇ ਹੋਏ ਦੇਖੇ ਜਾ ਸਕਦੇ ਸੀ। ਕੰਮ ਕਰਨ ਦੇ ਵਿੱਚ, ਉਹਨਾਂ ਨੂੰ ਵਪਾਰ ਕਰਨ ਦੇ ਵਿੱਚ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਟਰਾਂਸਪੋਰਟੇਸ਼ਨ ਨੂੰ ਲੈ ਕੇ, ਭਾਵੇਂ ਉਹ ਪੰਜਾਬ ਦੇ ਅੰਦਰ ਕਿਸੇ ਦੇ ਆਉਣ ਦੀ ਗੱਲ ਹੋਵੇ ਜਾਂ ਬਾਹਰ ਜਾਣ ਦੀ ਗੱਲ ਹੋਵੇ, ਤਾਂ ਵਪਾਰੀ ਜਿਹੜੇ ਨੇ ਕੁੱਲ ਮਿਲਾ ਕੇ ਕਾਫੀ ਜ਼ਿਆਦਾ ਦੇਖਿਆ ਜਾ ਸਕਦਾ ਸੀ, ਉਹਨਾਂ ਦਾ ਕਹਿਣਾ ਸੀ ਕਿ ਸਾਡਾ ਕੰਮ ਘਾਟੇ ਦੇ ਵਿੱਚ ਚੱਲ ਰਿਹਾ। ਪਰ ਹੁਣ ਦੇਖਿਆ ਜਾ ਸਕਦਾ ਹੈ ਜਿਹੜੇ ਭਾਜਪਾ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਕਿਸਾਨਾਂ ਦੇ ਨਾਲ ਗੱਲ ਹੋਈ ਹੈ, ਫੋਨ ਦੇ ਉੱਪਰ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ, ਜਿੱਥੇ ਇਹ ਕਿਹਾ ਜਾ ਰਿਹਾ ਕਿ ਸ਼ਾਮ ਦੇ ਸਮੇਂ ਟਰੈਕ ਜਿਹੜੇ ਨੇ ਕਿਸਾਨਾਂ ਦੇ ਵੱਲੋਂ ਖਾਲੀ ਕਰ ਦਿੱਤੇ ਜਾਣਗੇ। ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਲਗਾਤਾਰ ਹੀ ਜਿਹੜੇ ਨੇ ਟਰੈਕ ਜਾਮ ਰੱਖੇ ਜਾ ਰਹੇ ਸੀ, ਪਰ ਹੁਣ ਜਿਹੜੇ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਤਾਂ ਇੱਕ ਵਾਰ ਤੁਸੀਂ ਵੀ ਰਵਨੀਤ ਸਿੰਘ ਬਿੱਟੂ ਦਾ ਬਿਆਨ ਜ਼ਰੂਰ ਸੁਣੋ ਕਿ ਇਸ ਮੁੱਦੇ ਤੇ ਉਹਨਾਂ ਦਾ ਕੀ ਕਹਿਣਾ ਹੈ। ਇਸ ਵੇਲੇ ਦੀ
ਇਦਾਂ ਦੀ ਚਰਚਾਵਾਂ ਚੱਲ ਰਹੀਆਂ, ਚਰਚਾਵਾਂ ਹੈਗੀ ਪੰਜਾਬ ਦੇ ਵਿੱਚ, ਇਹੋ ਜਿਹੀਆਂ ਅਫਵਾਹਾਂ ਵੀ ਹੈਗੀਆਂ ਮੰਨ ਲਓ, ਜਾਂ ਇਦਾਂ ਦੀ ਚਰਚਾਵਾਂ ਚੱਲ ਰਹੀਆਂ ਕਿ ਸੈਂਟਰ ਦੀ ਗਵਰਨਮੈਂਟ ਨੇ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਇਸ ਟਾਈਮ ਬੈਠੇ ਸਰਹੱਦਾਂ ਤੇ, ਵਪਾਰ ਦਾ ਇੰਨਾ ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋ ਰਿਹਾ। ਹੁਣ ਹੌਜ਼ਰੀ ਦੀ ਵਿੰਟਰ ਦੀ ਬੁਕਿੰਗ ਹੋਣੀ ਸੀ, ਨਹੀਂ ਹੋ ਪਾਈ ਕਿਉਂਕਿ ਵਪਾਰੀ ਨਹੀਂ ਆ ਪਾਇਆ। ਤੇ ਇਸ ਚੀਜ਼ 'ਚ ਕਿਤੇ ਵੀ ਬੀਜੇਪੀ ਨੇ ਅੱਗੇ ਵੱਧ ਕੇ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਨਾਰਾਜ਼ਗੀ ਹੈ ਵਪਾਰੀ ਨੂੰ ਵੀ ਤੇ ਉਧਰੋਂ ਕਿਸਾਨ ਤਾਂ ਨਾਰਾਜ਼ ਪਹਿਲਾਂ ਹੀ ਚੱਲ ਰਿਹਾ।
ਨਹੀਂ ਨਹੀਂ ਨਹੀਂ, ਕੋਈ ਨਾਰਾਜ਼ਗੀ ਨਹੀਂ, ਕਿਉਂਕਿ ਉਰੇ ਤਾਂ ਬੀਜੇਪੀ ਦੀ ਸਰਕਾਰ ਹੀ ਹੈ ਨਹੀਂਗੀ। ਉਰੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ।
ਨਹੀਂ, ਉਹ ਕਹਿੰਦੇ ਸੈਂਟਰ ਹੈਗੀ ਹੈ, ਸੈਂਟਰ ਚਾਹੁੰਦਾ ਤਾਂ ਇਸ ਚੀਜ਼ ਨੂੰ ਜੇ ਆਪਾਂ, ਤੁਸੀਂ ਜਿਵੇਂ ਆਪ ਹੀ ਬਾਰ-ਬਾਰ ਕਹਿੰਦੇ ਹੋ ਕਿ ਇਹ ਸਟੇਟ ਗਵਰਨਮੈਂਟ ਸਪੋਰਟਡ ਧਰਨਾ ਹੈਗਾ, ਤੇ ਪਰ ਸੈਂਟਰ ਤਾਂ ਮਾਂ ਪਿਓ ਹੁੰਦਾ ਹੈ।
ਬਾਈ
ਮਾਂ ਪਿਓ ਨੇ ਕਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਇੱਕ ਜੇ ਗਲਤੀ ਕੋਈ ਕਰ ਰਿਹਾ ਤੇ ਉਹਨੂੰ ਅੱਗੇ ਵੱਧ ਕੇ ਇਸ ਚੀਜ਼ ਨੂੰ ਜਿਹੜਾ ਹੈਗਾ ਹੈਂਡਲ ਕੀਤਾ ਜਾਏ। ਕਿਉਂ ਨਹੀਂ ਕੀਤਾ ਜਾਏ? ਆਮ ਜਨਤਾ ਭੁਗਤ ਭੋਗ ਰਹੀ ਹੈ।
ਸੰਦੀਪ ਜੀ, ਪਹਿਲਾਂ ਤਾਂ ਜਦੋਂ ਇਹ ਧਰਨਾ ਲੱਗਿਆ ਨਾ, ਇਹ ਜਿਹੜਾ ਇਹ ਇਲੈਕਸ਼ਨ ਕੋਡ ਲੱਗਿਆ ਹੋਇਆ, ਇਹਦੇ ਵਿੱਚ ਕੋਈ ਸਰਕਾਰ ਕੁਝ ਨਹੀਂ ਕਰ ਸਕਦੀ ਤੇ ਬੜਾ ਇਹ ਸੋਚ ਸਮਝ ਕੇ ਲਾਇਆ ਗਿਆ ਧਰਨਾ।
ਜੀ।
ਇਹ ਸਿਰਫ ਬੀਜੇਪੀ ਦੇ ਅਗੇਂਸਟ ਵੀ ਉਹਨਾਂ ਦੇ ਕੈਂਡੀਡੇਟਾਂ ਨੂੰ ਕਿਵੇਂ ਨਹੀਂ ਵੜਨ ਦੇਣਾ, ਇਹ ਸਾਰਾ ਪੇਡ ਕੰਮ ਆ। ਤੇ ਪਰ ਅੱਜ ਮੈਂ ਤੁਹਾਨੂੰ ਇਹ ਗੱਲਾਂ 'ਚ ਨਾ ਜਾਂਦੇ ਹੋਏ, ਸਭ ਕੁਝ ਸਭ ਨੂੰ ਪਤਾ ਏ। ਹੁਣ ਤਾਂ ਦਿਨ 8 ਰਹਿ ਗਏ, ਲੋਕਾਂ ਨੇ ਫੈਸਲੇ ਕੀਤੇ ਹੋਏ ਆ, 4 ਤਰੀਕ ਤੋਂ ਬਾਅਦ ਇਹ ਸਾਰੇ ਫੈਸਲੇ ਹੋ ਜਾਣਗੇ।
ਬਿਲਕੁਲ ਬਿਲਕੁਲ ਹੈ।
ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਮੈਂ ਬੜੀ ਆਪ ਵੀ ਲੱਗਿਆ ਰਿਹਾ, ਸਾਰੇ ਲੱਗੇ ਰਹੇ। ਅੱਜ ਮੈਂ ਸਾਰੇ ਹੀ ਕਿਸਾਨ ਜਥੇਬੰਦੀਆਂ ਦਾ, ਸਾਰੇ ਹੀ ਕਿਸਾਨ ਲੀਡਰਸ ਦਾ ਬਹੁਤ ਧੰਨਵਾਦ ਕਰਦਾ ਹਾਂ ਵੀ ਸਾਡੇ, ਕਿਉਂਕਿ ਮੇਰਾ ਲੁਧਿਆਣਾ ਸਭ ਤੋਂ ਪ੍ਰਭਾਵਿਤ ਹੋ ਰਿਹਾ ਸੀ। ਅਸੀਂ ਉਹਨਾਂ ਨੂੰ ਬੇਨਤੀਆਂ ਕਰ ਰਹੇ ਸੀ, ਰਿਕੁਐਸਟ ਕਰ ਰਹੇ ਸੀ। ਅੱਜ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਅੱਜ ਉਸ ਗੱਲ ਤੇ ਸਾਡੇ ਤੇ ਬੂਰ ਪਿਆ। ਅੱਜ ਸ਼ਾਮ ਨੂੰ ਜਿਹੜੇ ਵੀ ਕਿਸਾਨ ਜਥੇਬੰਦੀਆਂ ਬੈਠੀਆਂ, ਉਹ ਅੱਜ ਸ਼ਾਮ ਨੂੰ ਟਰੈਕ ਆ ਜਿਹੜੇ ਉਹ ਖਾਲੀ ਕਰ ਦੇਣਗੇ। ਤੇ ਬਹੁਤ ਇਹ ਮੈਂ ਪਹਿਲਾਂ ਤੁਹਾਡੇ ਤੇ ਹੀ ਇਹ ਗੱਲ ਆ ਜਿਹੜੀ ਚੈਨਲ ਤੇ ਦੱਸ ਰਿਹਾ। ਇਹ ਨਹੀਂ ਹੁੰਦਾ, ਅੰਦਰ ਖਾਤੇ ਬਹੁਤ ਕੁਝ ਚੱਲਦਾ ਰਹਿੰਦਾ। ਤੇ ਅੱਜ ਮੈਂ ਕਿ ਸਾਰੇ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਦਾ ਏ, ਕਿਉਂਕਿ ਸਾਡਾ ਲੁਧਿਆਣਾ ਬਹੁਤ ਹਰ ਦੇ ਘਰੇ ਰੋਜ਼ੀ ਰੋਟੀ ਆ, ਹਰ ਦੀ ਕਮਾਈ ਆ, ਫੈਕਟਰੀਆਂ 'ਚ ਹਜ਼ਾਰਾਂ ਬੰਦਾ ਕੰਮ ਕਰਦਾ। ਤੇ ਅੱਜ ਸਾਡੀ ਇਹ ਗੱਲ ਨੂੰ ਸਾਰਿਆਂ ਦੀ ਨੂੰ, ਤੇ ਮੇਰੇ ਵਰਗੇ ਵੀ ਉਹਦੇ ਵਿੱਚ ਸੀ, ਸਾਰੀ ਲੀਡਰਸ਼ਿਪ ਨੇ ਮੰਨੀ, ਕਿਸਾਨਾਂ ਨੇ ਮੰਨੀ ਤੇ ਅੱਜ ਟਰੈਕ ਖਾਲੀ ਕਰਨ ਲਈ ਉਹਨਾਂ ਦਾ ਧੰਨਵਾਦ। ਕਿਉਂਕਿ ਕਿਸਾਨ ਚਾਹੇ ਆ ਚਾਹੇ ਵਪਾਰੀ ਹੈ ਤਾਂ ਪੰਜਾਬ ਦੇ ਭਰਾ ਭਰਾ ਨਾ। ਅੱਜ ਦੁਬਾਰਾ ਭਰਾਵਾਂ ਨੇ ਇੱਕ ਦੂਜੇ ਦੀ ਗੱਲ ਜਿਹੜੀ ਮੰਨ ਕੇ ਇਹ ਟਰੈਕ ਖਾਲੀ ਕੀਤਾ। ਧੰਨਵਾਦ।
ਚਰਚਾਵਾਂ ਹੈਗੀ ਪੰਜਾਬ ਦੇ ਵਿੱਚ, ਇਹੋ ਜਿਹੀਆਂ ਅਫਵਾਹਾਂ ਵੀ ਹੈਗੀਆਂ ਮੰਨ ਲਓ, ਜਾਂ ਇਦਾਂ ਦੀ ਚਰਚਾਵਾਂ ਚੱਲ ਰਹੀਆਂ ਕਿ ਸੈਂਟਰ